ਸਤਿ ਸ੍ਰੀ ਅਕਾਲ ਦੋਸਤੋ, ਮੈਂ Sony Bathinde Ala ਅੱਜ ਪਹੁੰਚਿਆ ਤਲਵੰਡੀ ਸਾਬੋ ਟਰੈਕਟਰ ਮੰਡੀ। ਆ ਮਾਰੋ ਨਿਗਾਹ ਬਈ, ਮੰਡੀ ਬਹੁਤ ਜ਼ਿਆਦਾ ਭਰੀ ਹੈ ਬਾਈ ਜੀ। ਦਿਖਾਉਣੇ ਤੁਹਾਨੂੰ ਇੱਥੇ ਟਰੈਕਟਰ ਮੰਡੀ, ਦਿੰਨੇ ਆ ਟਰੈਕਟਰਾਂ ਦੇ ਨਵੇਂ ਰੇਟਾਂ ਬਾਰੇ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ ਬਾਈ ਜੀ। ਆ ਜੁੜੇ ਰਹੋ, ਅੱਗੇ ਦਿਖਾਉਣੇ ਆ ਤੁਹਾਨੂੰ।
ਕਰਦੇ ਹਾਂ ਸਵਰਾਜ ਤੋਂ ਸਟਾਰਟ। 855, 21 ਮਾਡਲ ਹੈ, ਸਵਰਾਜ 855 FE। ਆ ਮਾਰੋ ਨਿਗਾਹ ਬਾਈ, 21 ਮਾਡਲ ਹੈ, ਡਿਮਾਂਡ ਹੈਗੀ 6,85,000 ਬਾਈ ਜੀ। ਆ ਮਾਰੋ ਨਿਗਾਹ, ਜਮਾਂ ਬਿਲਕੁਲ ਨਿਊ ਕੰਡੀਸ਼ਨ ਦਾ ਟਰੈਕਟਰ ਹੈ। ਆ ਦੇਖੋ, ਬਾਈਆਂ ਨੇ ਬਹੁਤ ਸੰਭਾਲ ਰੱਖੀ ਹੈ। ਆ ਮਾਰੋ ਨਿਗਾਹ। ਅੱਗੇ ਹੈਗਾ ਹਾਲੈਂਡ 3630, ਇਹ 9 ਮਾਡਲ ਹੈ, 4,65,000 ਬਾਈਆਂ ਦੀ ਡਿਮਾਂਡ ਹੈ। ਆ ਦੇਖੋ ਬਾਈ, ਮਾਰੋ ਨਿਗਾਹ। ਅੱਗੇ ਹੈਗਾ ਸਵਰਾਜ 963, 21 ਮਾਡਲ ਹੈ, 7,35,000 ਬਾਈਆਂ ਦੀ ਡਿਮਾਂਡ। ਆ ਦੇਖੋ ਬਾਈ, ਅੱਗੇ ਹੈਗਾ 3630,
ਉਹ ਤੋਂ ਗਲਾਸ ਚੱਕ ਲਿਆ, ਉਹ ਕੱਟ ਲਿਆ ਪਿਆ।
ਮਾਰੋ ਨਿਗਾਹ ਬਾਈ, 8 ਮਾਡਲ ਹੈ, 3 ਲੱਖ ਰੁਪਏ ਡਿਮਾਂਡ ਹੈ। ਆਹ ਕੰਡੀਸ਼ਨ ਹੈ ਟਰੈਕਟਰ ਦੀ ਬਾਈ ਜੀ, ਆਹ ਟਾਇਰਾਂ ਦੀ ਕੰਡੀਸ਼ਨ ਆ ਦੇਖੋ। ਅੱਗੇ ਨਿਊ ਹਾਲੈਂਡ 3630, 11 ਮਾਡਲ, 4,75,000 ਰੁਪਏ ਡਿਮਾਂਡ ਆ ਬਾਈਆਂ ਦੀ। ਆ ਮਾਰੋ ਨਿਗਾਹ ਬਾਈ, ਆ ਦੇਖੋ, ਸਾਫ ਕੰਡੀਸ਼ਨ ਦਾ ਟਰੈਕਟਰ ਹੈ ਜੀ ਕੋਈ। ਇਧਰਲੀ ਸਾਈਡ ਵੀ ਮਾਰੋ ਨਿਗਾਹ। ਅੱਗੇ ਆ ਗਿਆ ਸੋਨਾਲੀਕਾ DI 35, 2006 model ਹੈ, 2,42,000 ਡਿਮਾਂਡ ਆ ਬਾਈਆਂ ਦੀ। ਆਹ ਟਾਇਰਾਂ ਦੀ ਕੰਡੀਸ਼ਨ ਆ ਬਾਈ ਜੀ, ਪਿਛਲੇ ਤੇ ਅੱਗੇ ਵਾਲੇ। ਅੱਗੇ ਆ ਗਿਆ ਸਵਰਾਜ 744 XT, ਇਹ 22 ਮਾਡਲ ਹੈ, 6,45,000 ਰੁਪਏ ਡਿਮਾਂਡ ਆ ਬਾਈਆਂ ਦੀ। ਆ ਮਾਰੋ ਨਿਗਾਹ ਬਾਈ, ਇਹ ਵੀ ਨਵਾਂ ਟਰੈਕਟਰ ਹੈ ਬਾਈ ਜਮਾ। ਆ ਦੇਖੋ, ਅੱਗੇ ਗਿਆ 3511, 95 ਮਾਡਲ, 1,45,000 ਰੁਪਏ ਡਿਮਾਂਡ ਹੈ। ਆਹ ਕੰਡੀਸ਼ਨ ਆ ਬਾਈ, ਆਹ ਟਾਇਰਾਂ ਦੀ ਕੰਡੀਸ਼ਨ ਹੈ ਜੀ।
ਮਾਰੋ ਨਿਗਾਹ। 30 ਕੁ ਪੈਸੇ ਮਗਰਲੇ ਟਾਇਰ ਹੈ, ਅਗਲੇ 30% ਅਗਲੇ ਆ। ਆ ਮਾਰੋ ਨਿਗਾਹ ਬਾਈ। ਇਹ ਹੈਗਾ ਪ੍ਰੀਤ 20 ਮਾਡਲ। ਆ ਮਾਰੋ ਨਿਗਾਹ। ਸੋਨਾਲੀਕਾ 750, 8 ਮਾਡਲ ਆ, 2,75,000 ਮੰਗੇ ਡਿਮਾਂਡ ਹੈ। ਆਹ ਕੰਡੀਸ਼ਨ ਰੇਟ ਦੀ ਬਾਈ। ਆ ਦੇਖੋ, ਅੱਗੇ ਫਾਰਮ ਟਰੈਕ 65 EPI। ਆ ਮਾਰੋ ਨਿਗਾਹ ਬਾਈ। 2010 ਮਾਡਲ, 3,10,000 ਰੁਪਏ ਡਿਮਾਂਡ ਬਾਈਆਂ ਦੀ। ਆ ਦੇਖੋ, ਅੱਗੇ ਆ ਅਰਜਨ 605 DI। ਆਹ ਕੰਡੀਸ਼ਨ ਟਰੈਕਟਰ ਦੀ, ਆਹ ਟਾਇਰਾਂ ਦੀ ਕੰਡੀਸ਼ਨ ਆ ਬਾਈ ਜੀ। 8 ਮਾਡਲ ਆ, 3,25,000 ਰੁਪਏ ਬਾਈਆਂ ਦੀ ਡਿਮਾਂਡ ਹੈ। ਆ ਦੇਖੋ, ਮਾਰੋ ਨਿਗਾਹ। ਸਵਰਾਜ 855, 8 ਮਾਡਲ ਆ ਬਾਈ ਜੀ, 3.5 ਲੱਖ ਰੁਪਏ ਡਿਮਾਂਡ ਆ ਬਾਈਆਂ ਦੀ। ਆ ਦੇਖੋ, ਅੱਗੇ ਤੁਹਾਨੂੰ ਦਿਖਾਉਂਦੇ ਆ 3600 ਫੋਰਡ ਬਾਈ। ਆ ਮਾਰੋ ਨਿਗਾਹ, ਆਹ ਕੰਡੀਸ਼ਨ ਹੈ। 95 ਮਾਡਲ, 1,95,000 ਰੁਪਏ ਬਾਈਆਂ ਦੀ ਡਿਮਾਂਡ ਹੈ। ਆ ਦੇਖੋ, ਅੱਗੇ ਫਾਰਮ ਟਰੈਕ। ਆ ਦੇਖੋ, 2001 ਮਾਡਲ, 2,25,000 ਰੁਪਏ ਡਿਮਾਂਡ ਹੈ। ਆਹ ਕੰਡੀਸ਼ਨ ਆ ਬਾਈ, ਆਹ ਇਹਦੇ ਟਾਇਰਾਂ ਦੀ ਕੰਡੀਸ਼ਨ ਹੈ। ਮਾਰੋ ਨਿਗਾਹ। ਅੱਗੇ ਆ ਗਿਆ ਸੋਨਾਲੀਕਾ DI 50 RX, 18 model ਹੈ, 4,65,000 ਰੁਪਏ ਬਾਈਆਂ ਦੀ ਡਿਮਾਂਡ ਹੈ। ਮਾਰੋ ਨਿਗਾਹ ਬਾਈ, ਆਹ ਕੰਡੀਸ਼ਨ ਹੈ ਟਰੈਕਟਰ ਦੀ। ਆਹ ਦੇਖੋ, ਆਹ ਮਾਰੋ ਨਿਗਾਹ ਬਾਈ। ਅੱਗੇ ਹੈ ਸਵਰਾਜ 939 FE, 8 model, 265 demand ਆ ਬਾਈਆਂ ਦੀ। ਆ ਮਾਰੋ ਨਿਗਾਹ, ਆਹ ਕੰਡੀਸ਼ਨ ਆ ਬਾਈ ਟਰੈਕਟਰ ਦੀ। ਆਹ ਅਗਲੇ ਟਾਇਰਾਂ ਦੀ ਹੈ, ਆਹ ਪਿਛਲੇ ਟਾਇਰ।
ਅੱਗੇ ਹੈਗਾ ਸੋਨਾਲੀਕਾ 745, 5 ਮਾਡਲ, 2,55,000 ਡਿਮਾਂਡ ਆ ਬਾਈਆਂ ਦੀ। ਆ ਮਾਰੋ ਨਿਗਾਹ ਬਾਈ, ਆ ਦੇਖੋ। ਜੁੜੇ ਰਹੋ, ਅੱਗੇ ਵੀ ਤੁਹਾਨੂੰ ਦਿਖਾਉਣੇ ਆ ਬਾਈ ਜੀ। ਫੋਰਡ, ਇਹ ਮੋਡੀਫਾਈ ਹੋਇਆ 3600। ਆ ਮਾਰੋ ਨਿਗਾਹ, 86 ਮਾਡਲ, 1,52,000 ਰੁਪਏ ਡਿਮਾਂਡ ਆ ਬਾਈ। ਆ ਮਾਰੋ ਨਿਗਾਹ। ਅੱਗੇ ਆ ਗਿਆ ਸਵਰਾਜ 724, 1999 ਮਾਡਲ, 1,30,000 ਡਿਮਾਂਡ ਬਾਈਆਂ ਦੀ। ਆਹ ਕੰਡੀਸ਼ਨ ਆ ਬਾਈ, ਆ ਦੇਖੋ। ਅੱਗੇ ਤੁਹਾਨੂੰ ਦਿਖਾਉਣੇ 3630।
ਇਹਨਾਂ ਤਾਂ ਹੁਣ ਨਿਬੇੜ ਦੂ ਫਿਰ ਸਾਰਾ।
ਆ ਦੇਖੋ ਬਾਈ।
ਇਹਨਾਂ ਤਾਂ ਨਿਬੇੜ ਕੇ ਜਾਊ ਹੁਣ ਸਾਰਾ।
99 ਮਾਡਲ ਆ, 2,65,000 ਡਿਮਾਂਡ ਆ ਬਾਈਆਂ ਦੀ। ਆ ਮਾਰੋ ਨਿਗਾਹ ਬਾਈ, 3630। Farm track 60, 2007 model, 2,56,000 demand ਆ ਬਾਈਆਂ ਦੀ। ਆ ਮਾਰੋ ਨਿਗਾਹ ਬਾਈ। ਅੱਗੇ ਅੱਗੇ ਇੰਡੋ ਫਾਰਮ 13 ਮਾਡਲ, 3.15 ਬਾਈਆਂ ਦੀ ਡਿਮਾਂਡ ਹੈ। ਆਹ ਕੰਡੀਸ਼ਨ ਆ ਬਾਈ, ਮਾਰੋ ਨਿਗਾਹ, ਆ ਦੇਖੋ।